ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kawar batth PIGEONS। ਤੇ ਆ ਜੀ ਸਾਡੇ ਚੇਅਰਮੈਨ ਸਾਹਿਬ ਹੁਣੀ, ਠੀਕ ਹੈ ਜੀ।
ਠਹਿਰ ਜਾ ਇੱਕ ਮਿੰਟ। ਇਹਨੂੰ ਨਾ
ਇਹ ਆਈ ਨਹੀਂ ਵਿੱਚ, ਆਈ ਨਹੀਂ ਵਿੱਚ ਭਾਜੀ।
ਤੇ ਫਿਰ ਆ ਨਹੀਂ ਨਹੀਂ।
ਲਓ ਜੀ, ਆ ਇੱਧਰ ਵੇਖ ਲਓ ਰਾਇਆ ਵੀਰ, ਠੀਕ ਹੈ ਜੀ। ਸਾਡੇ ਬਜਨ ਉਸਤਾਦ ਜੀ ਹੋਣੀ ਆ, ਸ਼ੋ ਨਾਂ ਵੀਰ ਜੀ ਆਪਣਾ ਸਾਈਨ ਵੀਰ ਜੀ ਹੋਣੀ ਆ, ਆਪਣੇ ਲਾਡੀ ਵੀਰ ਜੀ ਹੋਣੀ ਆ, ਆਪਣੇ ਰਵੀ ਵੀਰ ਜੀ ਹੋਣੀ। ਹਾਂਜੀ ਰਵੀ ਵੀਰ ਜੀ, ਅੱਗੇ।
ਮੇਰਾ ਨਾਮ ਬੱਬੂ ਜੀ ਵੀਰ ਜੀ, ਰਵੀ ਵੀਰ ਦਾ ਸ਼ਾਗਿਰਦ ਹੈ ਵੀਰ ਜੀ,
ਬੱਬੂ ਵੀਰ, ਇਹ ਆਪਣਾ ਸ਼ਾਗਿਰਦ ਹੀ ਹੈ।
ਠੀਕ ਹੈ ਜੀ, ਅੱਗੇ ਜੀ।
ਇਹ ਆਪਣਾ ਵੀਰ ਆ ਪੰਡੋਰੀ ਤੋਂ
ਪੰਡੋਰੀ ਤੋਂ।
ਪੰਡੋਰੀ ਤੋਂ, ਠੀਕ ਹੋ ਗਿਆ ਜੀ।
ਮੋਟਾ ਵੀਰ।
ਤੇ ਅੱਗੋਂ ਆ ਜਾਂਦੇ ਜੀ ਇੱਧਰ, ਆਪਣਾ ਸ਼ੁਭ ਨਾਮ ਵੱਡੇ ਵੀਰ ਜੀ?
ਮੇਰਾ ਗੁਰਪ੍ਰਤਾਪ, ਉੱਦਾਂ ਗੋਰਾ ਗੋਰਾ ਕਹਿੰਦੇ ਵੀਰੇ।
ਗੁਰਪ੍ਰਤਾਪ ਉੱਦਾਂ ਕਹਿੰਦੇ ਆ ਤੇ ਗੋਰਾ ਗੋਰਾ ਕਹਿੰਦੇ ਆ। ਹੱਥ ਮਿਲਾਓ ਪਹਿਲਾਂ। ਤੇ ਇਦਾਂ ਵਾ ਵੀਰ ਜੀ, ਆਪਣਾ ਸ਼ੁਭ ਨਾਮ ਤੁਸੀਂ ਦੱਸਤਾ ਵਾ, ਤੇ ਮਤਲਬ ਮਲਵਈਆਂ ਦਾ ਸ਼ੌਂਕ ਕਰਦੇ ਸਿਰਫ ਓਨਲੀ ਮਲਵਈ? ਅੱਛਾ, ਤੇ ਕਿੰਨੇ ਦੜੇ ਆ ਸੀਜ਼ਨ ਖੇਡੇ 2025 ਚ?
ਆਪਾਂ 25 ਵੀਰੇ, 25 ਦਾ ਮੇਰੇ ਹਿਸਾਬ ਨਾਲ ਕੋਈ 8-10 ਹੀ ਖੇਡੇ ਯਾਰ।
ਅੱਛਾ, 8-10 ਖੇਡੇ ਆ।
ਹਾਂ,
ਤੇ ਕਿੱਦਾਂ ਕੀ ਰਿਜ਼ਲਟ ਆਇਆ 8-10 ਜਿਹੜੇ ਖੇਡੇ?
ਬਹੁਤ ਵਧੀਆ ਰਿਜ਼ਲਟ, ਬਹੁਤ ਵਧੀਆ, ਬਹੁਤ ਵਧੀਆ ਰਿਜ਼ਲਟ ਆਇਆ।
ਵਧੀਆ। ਅੱਛਾ, ਤੇ ਆਪਣਾ ਗੋਰੇ ਵੀਰ ਜੀ, ਇਹ ਦੜੇ ਤੁਸੀਂ ਬਾਹਰ ਵਾਲੇ ਛੱਡਦੇ ਜਾ ਕੇ?
ਇਸ ਵੇਲੇ ਚੱਲਿਆ, ਉਦਾਂ ਮੈਂ ਜਾਣਾ ਨਹੀਂ।
ਬਾਹਰ ਵਾਲੇ, ਬਾਹਰ ਵਾਲੇ।
ਠੀਕ ਹੈ, ਠੀਕ ਆ। ਕਿਹੜੀ ਕਿਹੜੀ ਜਗ੍ਹਾ ਅੱਜ ਤੱਕ ਤੁਸੀਂ ਦੜਾ ਛੱਡਿਆ ਵਾ?
ਜਿਹੜਾ ਵੀਰੇ ਆਪਾਂ ਐਰਗੀ ਛੱਡਿਆ ਜੇ, ਇੱਕ ਉਸਮੇ ਛੱਡਿਆ ਏ, ਉਹ ਆਪਾਂ ਉੱਚ ਵਿਨਰ ਹੋਏ ਆ।
ਅੱਛਾ ਜੀ, ਅੱਛਾ ਜੀ,
ਹਾਂਜੀ, ਇੱਕ ਆਪਾਂ ਛੱਡਿਆ ਜੀ ਜੌਲੀ, ਇੱਕ ਛੱਡਿਆ ਰੋੜਾ ਵਾਲਾ,
ਠੀਕ ਹੈ ਜੀ, ਠੀਕ ਹੈ।
ਕਾਫੀ ਪਿੰਡ ਪੱਧਰੀ ਪਿੰਡ ਛੱਡਿਆ ਜਿੱਥੇ
ਪੱਧਰੀ ਪਿੰਡ ਉਹ ਤੇ ਪੈਂਦਾ ਆਪਣਾ ਅਜਨਾਲੇ ਰੋਡ ਦੇ ਉੱਤੇ ਪੈਂਦਾ।
ਨਾ ਨਾ ਜਿਹੜਾ ਘਰਿੰਡੀ ਲਾਗੇ, ਜਿੱਥੇ ਹੁਣ ਚੌਸਰ ਵੀ ਉੱਡੀ, ਉੱਥੇ ਗਰਮੀਆਂ 'ਚ ਵੀ ਬਾਜੀ ਹੋਈ।
ਅੱਛਾ, ਚੌਸਰ ਉੱਡੀ ਜਿਹੜੀ, ਅੱਛਾ ਅੱਛਾ, ਠੀਕ ਆ।
ਹਾਂ, ਘਰਿੰਡੀ ਲਾਗੇ ਪੱਧਰੀ, ਉਹ 'ਚ ਚੌਸਰ ਵੀ ਹੈਗਾ ਆਪਣੇ ਵੀਰ ਦਾ ਹੀ।
ਉਹ 'ਚ ਵੀ ਆਪਣਾ ਪਰਿੰਦਾ ਹੈਗਾ ਸੀ?
ਆਪਾਂ ਉਹ 'ਚ ਚੌਸਰ, ਉਹ ਮੁੰਡੇ ਆਪਣੇ ਸੱਜਣ, ਉਹਨਾਂ ਦੂਜੀ ਸਕੂਟਰੀ ਜਿੱਤੀ ਆ।
ਅੱਛਾ, ਸਕੂਟਰੀ ਜਿੱਤੀ ਆ।
ਹਾਂਜੀ,
ਠੀਕ ਹੈ, ਠੀਕ ਹੈ। ਕਿੰਨੇ ਚਿਰ ਤੋਂ ਸ਼ੌਂਕ ਵੀਰ ਜੀ ਇਹ ਜਿਹੜਾ ਤੁਸੀਂ ਜਿਹੜਾ ਮਲਵਈਆਂ ਦਾ ਸ਼ੌਂਕ ਕਰ ਰਹੇ ਹੋ?
ਆਪਾਂ ਨੂੰ ਵੀਰੇ ਹੋ ਗਏ 5-6 ਸਾਲ ਹੋ ਗਏ ਵੀਰੇ।
5-6 ਸਾਲ ਹੋ ਗਏ ਆ।
ਪਹਿਲਾਂ ਕਿ ਵੀਰ ਵਾਲੀ ਸੀ ਆਪਣੇ, ਉਹਦੇ ਨਾਲ ਸੰਯੋਗ ਕਰੀ ਜਾਂ 2 ਕੁ ਸਾਲ ਹੋ ਗਏ ਆਪਾਂ ਆਪਣੇ ਘਰੇ ਹੀ ਕਰਦੇ ਹਾਂ।
ਅੱਛਾ ਜੀ। ਤੇ ਹੁਣ ਜਿਹੜਾ ਖੇਡ ਪਾਣੀ ਆ ਮਲਵਈਆਂ ਦਾ, ਹਨਾ, ਤੇ ਉਹ ਦੇਸੀਆਂ ਵਰਗਾ ਹੀ ਆ ਜਾਂ ਵੱਖਰਾ ਵਾ?
ਹਾਂਜੀ, ਨਹੀਂ ਉਹ ਵੱਖਰਾ ਵੀਰੇ, ਸਭ ਕੁਝ ਹੀ ਵੱਖਰਾ।
ਵੱਖਰਾ। ਅੱਛਾ ਅੱਛਾ। ਦੇਸੀ ਕਬੂਤਰਾਂ ਦਾ ਦਾਣਾ ਪਾਣੀ ਹੋ ਰਿਹਾ?
ਦਾਣਾ ਪਾਣੀ ਸੇਮ ਆ, ਬਸ ਜਿਹੜੀ ਖੇਡ ਉਹ ਵੱਖਰੀ ਆ ਵੀਰੇ।
ਅੱਛਾ, ਖੇਡ ਵੱਖਰੀ ਆ। ਅੱਛਾ,
ਹਾਂ, ਤੁਸੀਂ ਗਰਮ ਕਰਦੇ ਜੇ, ਅਸੀਂ ਦੜੇ ਵੇਲੇ ਠੰਡਾ ਕਰਦੇ, ਬਸ ਫਰਕ ਇਹ ਆ।
ਠੰਡਾ ਕਰਦੇ, ਇਹ ਫਰਕ ਹੈਗਾ ਬਸ, ਬਾਕੀ ਹੋਰ ਨਹੀਂ ਕੋਈ ਵੀ।
ਹਾਂ, ਇਹ ਫਰਕ ਹੈ। ਬਾਕੀ ਖੁਰਾਕ ਪਾਣੀ ਤੁਹਾਨੂੰ ਪਤਾ ਸੇਮ ਹੀ ਆ, ਉਹ ਵੀ ਜਾਨਵਰ ਉਹ ਤਾਂ ਚੱਲੀ ਜਾਣੀ ਆ, ਉਹ ਸਾਰਾ ਕੁਝ ਸੇਮ।
ਆਹੋ, ਗਿਰੀਆਂ ਉਹ ਸੇਮ ਹੀ ਆ, ਹਨਾ।
ਬਸ ਇਹ ਕਿ ਤੁਹਾਡੀ ਖੇਡ ਥੋੜ੍ਹੀ ਗਰਮ ਕਰਕੇ ਚੱਲਦੀ ਆ, ਸਾਡੀ ਜਮਾਂ ਠੰਡੇ ਕਰਨੇ ਪੈਂਦੇ ਆ।
ਅੱਛਾ ਉਸਤਾਦ ਜੀ, ਸਾਡੇ ਵਿੱਚ ਤੇ ਕਈ ਜਿਹੜੇ ਮਤਲਬ ਸੀਨੀਅਰ ਉਸਤਾਦ ਜੀ ਗਏ ਆ ਅੰਮ੍ਰਿਤਸਰ ਦੇ ਮਾਣਯੋਗ, ਜਿੰਨੇ ਵੀ ਸੀਨੀਅਰਸ ਹੈਗੇ ਆ ਇਸ ਟਾਈਮ ਬੈਠੇ ਵੀ ਆ, ਠੀਕ ਹੈ ਜੀ। ਪਾਲੇ ਉਸਤਾਦ ਜੀ ਹੁਣੀ ਬੈਠੇ ਆ, ਤੇ ਆ ਮਗਰ ਸਾਡੇ ਰਾਏ ਉਸਤਾਦ ਜੀ ਹੁਣੀ ਬੈਠੇ ਆ, ਠੀਕ ਆ। ਤੇ ਇਹ ਆ ਛੋਟੀ ਜਿਹੀ ਉਮਰ ਆ, ਤੁਸੀਂ ਵੇਖ ਲਓ ਰਾਏ ਉਸਤਾਦ ਜੀ ਹੁਣੀ, ਠੀਕ ਆ। ਤੇ ਇਹਨਾਂ ਦੀ ਛੱਤ ਇੱਕ ਆਪਣੀ ਛੱਤ ਆ, ਇੱਕ ਫੱਤੂ ਵੀਰ ਜੀ ਆ ਯੂਕੇ, ਉਹਨਾਂ ਦੀ ਉੱਥੇ ਛੱਤ ਹੈਗੀ ਆ, ਮਤਲਬ ਇੱਥੇ ਆ ਰਹਿੰਦੇ ਯੂਕੇ ਆ ਉਹ।
ਠੀਕ ਹੈ ਜੀ,
ਤੇ ਆਪਣਾ ਲਾਟੀ ਵੀਰ ਆ, ਲਾਡੀ ਵੀਰ ਆਹ ਜਿਹੜਾ ਆਹ ਲਾਡੀ ਵੀਰ ਆ, ਠੀਕ ਹੈ ਜੀ।
ਠੀਕ ਹੈ ਜੀ,
ਇਹਦੀ ਬਦੌਲਤ ਨਾਲ ਆਪਣਾ ਰਵੀ ਵੀਰ ਆ, ਠੀਕ ਹੈ।
ਆ ਗਏ, ਆ ਗਏ, ਡੈਡੀ ਨਾਲ ਹੀ ਆ ਮੇਰੇ।
ਅੱਜ ਅਸੀਂ ਇੱਥੇ ਪਹੁੰਚੇ ਆ ਤੇ ਰਵੀ ਵੀਰ ਦੀ ਬਦੌਲਤ ਪਹੁੰਚੇ ਆ। ਹਾਂਜੀ, ਇਹਨਾਂ ਨਾਲ ਆਪਣਾ ਬਹੁਤ ਦਿਲੋਂ ਪਿਆਰ ਹੈਗਾ ਵਾ।
ਠੀਕ ਹੈ।
ਤੇ ਗਾਂਹ ਤੁਸੀਂ ਜਦੋਂ ਵੀ ਕੋਈ ਦੜਾ ਛੱਡਣਾ ਵਾ, ਆਪਣਾ ਪਰਿੰਦਾ ਛੱਡਣਾ ਵਾ, ਠੀਕ ਆ, ਵੀ 30 ਕਿਲੋਮੀਟਰ, 40 ਕਿਲੋਮੀਟਰ ਦਾਇਰੇ ਦੇ ਵਿੱਚ ਤੁਸੀਂ ਮੈਨੂੰ ਸੱਦ ਸਕਦੇ ਜੋ, ਠੀਕ ਆ। ਤੇ ਮਹਾਰਾਜ ਕਰੇ, ਅਸੀਂ ਦੁਆ ਕਰਾਂਗੇ ਤੁਹਾਡਾ ਨਾਮ ਲੱਗੇ, ਸਾਡੀ ਦੁਆ ਇਹੋ ਹੀ ਹੁੰਦੀ ਆ।
ਇਹ ਆਪਣੇ ਨਾਲ ਜਾਂਦੇ ਰਹੇ ਵੀਰ ਹੋਣੀ।
ਤੇ ਮੈਂ ਮਲਵਈਆਂ ਦਾ ਮਤਲਬ ਸ਼ੌਂਕ ਮੈਂ ਨਹੀਂ ਵੇਖਿਆ ਭਾਜੀ ਕਦੀ।
ਇਹਨਾਂ ਨੂੰ ਹੁਣ ਪਾਇਆ ਰਵੀ ਹੋਣਾਂ ਨੂੰ, ਇਹਨਾਂ ਨੂੰ ਵੀ ਦੇਸੀ ਆ ਤੇ ਐਤਕੀ ਮੇਰੇ ਨਾਲ ਗਏ ਬਾਜ਼ੀਆਂ ਬੂਜ਼ੀਆਂ ਛੱਡਣ।
ਅੱਛਾ।
ਹਾਂ, ਇਹੋ ਛੱਡਦੇ ਰਹੇ।
ਤੇ ਐਰਕੀ ਆਪਣਾ ਜੇ ਹਿਸਾਬ ਲਾਈਏ ਹਨਾ ਜੇਠ ਦੇ ਵਿੱਚ, ਤੇ 100 ਚੋਂ ਕਿੰਨੇ ਪਰਸੈਂਟ ਰਿਜ਼ਲਟ ਰਿਹਾ ਆਪਣਾ ਜੇਠ ਚ?
ਆਪਣਾ ਵੀਰੇ 80-90% ਰੇਟ ਆ। ਵਧੀਆ ਜਾਨਵਰ ਆ, ਇਹ ਨਹੀਂ ਕਿਹਾ ਕਿ ਤੁਸੀਂ ਕਿੱਦਾਂ ਕੀ ਜਾਂਦੇ ਕੌਣ। ਜੇ ਗਏ ਆ ਤੇ ਆਪਾਂ ਐਂਡਲੇ 10 12 ਚ ਆਪਣਾ ਜਾਨਵਰ ਫਿਰ
ਵੀ ਐਂਡ ਲਿਆ 10 12 ਚ ਟੌਪ 10 ਚ ਹੈਗੇ ਜੋ ਤੁਸੀਂ।
100 90 ਉੱਡੇ ਤੇ ਐਂਡ ਤੇ ਆਪਣਾ ਜਾਨਵਰ ਫਿਰਦਾ।
ਫਿਰਦਾ ਹੋਏਗਾ।
ਵਿਨਰ ਵੀ ਕੀਤੇ ਆ ਵਿੱਚ, ਚਲੋ ਹਾਰ ਜਿੱਤ ਕਰਮਾਂ ਦੀ ਆ।
ਅੱਛਾ ਉਸਤਾਦ ਜੀ, ਜਿਹੜੇ ਮਲਵਈ ਕਬੂਤਰ ਆ, ਇਹ ਕਿੰਨੀਆਂ ਕਿਸਮਾਂ ਦੇ ਹੁੰਦੇ ਆ?
ਜਾਨਵਰ ਪੂਰੇ ਵਧੀਆ ਉੱਡੇ। ਇਹ ਚ ਬਹੁਤ ਕਿਸਮਾਂ ਜੀ।
ਕਈ ਤੇ ਕਹਿੰਦੇ ਨਾ ਮਲਵਈ ਕਬੂਤਰ ਬਿਲਕੁਲ ਬਿੰਦੀ ਹੋ ਕੇ ਉੱਡਦੇ ਆ, ਕਈ ਬਿਲਕੁਲ ਨੀਵੇਂ ਉੱਡਦੇ ਆ, ਕਈ ਅੱਧ ਵਿਚਕਾਰ।
ਇਹਨਾਂ ਦੀਆਂ ਕਿਸਮਾਂ ਹੀ ਬੜੀਆਂ ਵੀਰ ਜੀ।
ਅੱਛਾ।
ਕੋਈ ਹੁਣ ਕੋਠਿਆਂ ਨਾਲ ਹੀ ਵੱਜੀ ਜਾਂਦਾ ਸਾਰੀ ਦਿਹਾੜੀ, ਉਹ ਵੀ ਬਾਜੀ ਜਿੱਤ ਜਾਂਦਾ।
ਉਹ ਵੀ ਬਾਜੀ ਜਿੱਤ ਜਾਂਦਾ, ਬਿਲਕੁਲ ਬਿਲਕੁਲ, ਵੇਖਿਆ ਅਸੀਂ।
ਇਹ ਸਮਾਜ 'ਚ ਜ਼ਿਆਦਾ ਚਿਰ ਨਹੀਂ ਖਲੋਂਦੇ।
ਹਾਂ ਹਾਂ।
ਇਹ ਅਪ ਡਾਊਨ ਅਪ ਡਾਊਨ ਕਰੀ ਜਾਂਦੇ ਵੀਰੇ।
ਤੇ ਕਈ ਮੈਂ ਵੇਖਿਆ ਵਾ ਅੱਧ ਦੌੜ ਜਾਂਦੇ ਆ, ਫੇਰ ਥੱਲੇ ਆ ਜਾਂਦੇ ਆ, ਅੱਧ ਦੌੜ ਜਾਂਦੇ ਆ।
ਅਪ ਡਾਊਨ ਕਰਨਾ ਹੁੰਦਾ। ਦੇਸੀ ਦੇ ਕੀ ਇੱਕ ਵਾਰ ਚੜ੍ਹ ਕੇ ਇਹਨਾਂ 2-2, 4-4 ਘੰਟੇ ਉੱਪਰ ਹੀ ਨਾ, ਓਨਾ ਚਿਰ ਨਹੀਂ ਲਾਉਣਾ।
ਹਾਂ, ਬੰਦ ਰਹਿਣਾ।
ਇਹਨਾਂ ਅਪ ਡਾਊਨ ਅੱਧ ਚੋਂ ਆਣ ਕੇ ਫੇਰ ਤਾਂਹ ਫੇਰ ਠਾਂਹ, ਇਹਨਾਂ ਅਪ ਡਾਊਨ ਕਰੀ ਜਾਣਾ।
ਤੇ ਇਹ ਫਿਰ ਜ਼ਿੰਮੇਵਾਰੀ ਜਿਹੜੀ ਆ ਮਤਲਬ ਦੜੇ ਦੇ ਵਿੱਚ ਜਿਹੜਾ ਕਾਪੀ ਵਾਲਾ ਹੁੰਦਾ ਉਹਦੀ ਆ?
ਸਪੈਸ਼ਲ ਬੰਦੇ ਸੱਦੀ ਦੇ ਹੁਣ।
ਅੱਛਾ।
ਉਹਨਾਂ ਨੂੰ ਖਰਚਾ ਕੋਲੋਂ ਦਿੰਦੇ ਆ। ਅੱਛਾ ਜੀ। ਸਾਡੇ ਕਲੱਬ ਮੈਂਬਰ ਆ ਜਾਂ ਉਹ ਐਂਟਰੀ ਚੋਂ ਕੱਟ ਲੈਣ 2-4 ਹਜ਼ਾਰ ਰੁਪਏ, ਉਹ ਸਪੈਸ਼ਲ ਦੇਣਾ ਪੈਂਦਾ।
ਦੇਣਾ ਪੈਂਦਾ।
ਉਹ ਆਪੇ ਇਨਸਾਫ ਕਰਦੇ।
ਆਪੇ ਇਨਸਾਫ ਕਰਦੇ ਆ। ਠੀਕ ਹੈ, ਠੀਕ ਹੈ। ਤੇ ਤੁਹਾਨੂੰ ਆਫਰ ਹੈਗੀ ਆ ਜੀ ਸਾਡੇ ਵੱਲੋਂ, Kawar batth PIGEON ਵੱਲੋਂ, ਵੀ ਜਿੱਥੇ ਵੀ ਤੁਸੀਂ ਕੋਈ ਦੜਾ ਕਰਾਉਂਦੇ ਜੋ ਜਾਂ ਦੜਾ ਆਪਣਾ ਕਬੂਤਰ ਛੱਡਦੇ ਜੋ, ਤੇ ਤੁਸੀਂ ਸਾਨੂੰ ਨਾਲ ਖੜ ਸਕਦੇ ਜੋ।
ਠੀਕ ਹੈ ਜੀ। ਕੋਈ ਗੱਲ ਨਹੀਂ।
ਠੀਕ ਆ, ਅਸੀਂ ਹਾਜ਼ਰ ਹੋਵਾਂਗੇ, ਨਾਲੇ ਅਸੀਂ ਮਲਵਈਆਂ ਦਾ ਸ਼ੌਂਕ ਵੇਖਾਂਗੇ।
ਆਪਣੇ ਪਿੰਡ ਵੀ ਦੜਾ ਹੁੰਦਾ ਜੀ।
ਅੱਛਾ ਜੀ।
ਆਪਾਂ ਤੁਹਾਨੂੰ ਉੱਥੇ ਬੁਲਾਵਾਂਗੇ ਸਾਰੇ।
ਜ਼ਰੂਰ ਮਹਾਰਾਜ ਪੁੱਜਾਂਗੇ, ਜ਼ਰੂਰ ਜੀ ਜ਼ਰੂਰ। ਤੁਸੀਂ ਆਪਣਾ ਰਵੀ ਵੀਰ ਨਾਲ, ਲਵ ਵੀਰ ਨਾਲ, ਪਾਲੇ ਉਸਤਾਦ ਜੀ ਨਾਲ, ਰਾਜੇ ਉਸਤਾਦ ਜੀ ਨਾਲ, ਕਿਸੇ ਨਾਲ ਵੀ ਰਾਬਤਾ ਕਰ ਲਿਓ।
ਇਹਨਾਂ ਨਾਲ ਆਪਣਾ, ਇਹਨਾਂ ਨੂੰ ਸਾਰਾ ਪਤਾ ਹੀ ਹੁੰਦਾ ਕਿੱਥੇ ਅੱਜ ਉੱਡਣਾ, ਇਹਨਾਂ ਨੂੰ ਸਾਰਾ ਰਾਤ ਹੀ ਦੱਸ ਦਈਦਾ ਕਿ ਕੱਲ੍ਹ ਨੂੰ ਇੱਥੇ ਆ ਜਾਇਓ ਜਾਂ ਇੱਥੇ ਆ ਜਾਇਓ।
ਤੇ ਜਿਹੜਾ ਤੁਹਾਡਾ ਕੋਈ ਗਰੁੱਪ ਤੇ ਹੋਏਗਾ ਹੀ ਜਿਹ 'ਚ ਤੁਸੀਂ ਗੱਲਬਾਤ ਕਰਦੇ ਹੋਵੋਗੇ ਦੜੇ ਦੀ ਕੋਈ?
ਗਰੁੱਪ ਵੀਰੇ ਆਪਣੇ ਬਣੇ, ਇੱਕ ਪੰਡੋਰੀਆ ਕਬੂਤਰ ਕਲੱਬ ਬਣਿਆ ਆਪਣਾ।
ਅੱਛਾ।
ਉਹ 'ਚ ਵੀ ਆਪਣਾ ਹੈਗੇ ਆ।
ਠੀਕ ਹੈ।
ਜਿੱਦਾਂ ਆਪਣੇ ਪਿੰਡ ਦੇ ਮੁੰਡੇ ਨੇ ਬਣਾਇਆ ਵੀਰ ਹੋਣਾਂ ਜੀ।
ਅੱਛਾ।
ਉਹ 'ਚ ਬਾਜ਼ੀਆਂ ਆਪਾਂ ਲਾਗੇ ਲਾਗੇ ਉਡਾਉਂਦੇ ਆ ਜੀ।
ਤੇ ਸਾਡੀ ਇੱਕੋ ਬੇਨਤੀ ਹੈਗੀ ਆ, ਬਰਾਏ ਮਿਹਰਬਾਨੀ, ਦੇਸੀਆਂ ਦਾ ਬੜਾ ਸ਼ੌਂਕ ਕਰਾਇਆ ਮੈਂ ਤੇ ਮਲਵਈਆਂ ਦਾ ਬਹੁਤ ਘੱਟ ਕਰਾਇਆ, ਪਰ ਮੈਂ ਐਤਕੀ ਚਾਹੁੰਦਾ ਵਾਂ ਵੀ ਆਉਣ ਵਾਲੇ 2026 'ਚ ਮਲਵਈਆਂ ਦਾ ਸ਼ੌਂਕ ਵੀ ਮੈਂ ਕਰਾਵਾਂ। ਤੇ ਤੁਸੀਂ ਗੋਰੇ ਭਾਜੀ ਵੀ ਆਪਣੇ ਜਿਹੜੇ WhatsApp group ਹੈ ਨਾ, ਉਹ 'ਚ ਨੰਬਰ ਐਡ ਕਰਾ ਦਿਓ ਸਾਡਾ।
ਨਹੀਂ ਵੀਰੇ, ਮੈਨੂੰ ਨੰਬਰ
ਭਾਵੇਂ ਸਵੇਰੇ ਕਰਾ ਦਿਓ ਐਡ ਤੁਸੀਂ, ਮੈਂ ਨੰਬਰ ਦੇ ਕੇ ਜਾਊਂ ਤੁਹਾਨੂੰ।
ਵੀਰੇ ਦੇ ਦੇ, ਕੋਈ ਗੱਲ ਨਹੀਂ। ਆਪਾਂ ਆਪਣੇ ਜਿਹੜਾ ਕਨੋਰੀਆਂ ਕਬੂਤਰ ਕਲੱਬ ਦਾ ਨਾ, ਉਹਦੀਆਂ ਜਿੰਨੀਆਂ ਵੀ ਬਾਜ਼ੀਆਂ ਆਪਾਂ ਤੁਹਾਨੂੰ ਸਾਰੀਆਂ ਦੇ ਸੱਦਾਂਗੇ।
ਹਾਂਜੀ। ਮੈਂ ਕੋਈ, ਅਸੀਂ ਹਾਜ਼ਰ ਹੋਵਾਂਗੇ ਜੀ।
ਮਾਨ ਸਨਮਾਨ ਵੀ ਕਰਾਂਗੇ।
ਮੈਂ ਹਾਜ਼ਰ ਹੋਵਾਂਗੇ ਜੀ, ਅਸੀਂ ਦਿਲੋਂ ਹਾਜ਼ਰ ਹੋਵਾਂਗੇ।
ਲਾਗੇ ਉੱਡਣੀਆਂ।
ਲਾਗੇ ਉੱਡਣੀਆਂ।
ਆਪਣੇ ਲਾਗੇ ਲਾਗੇ ਕਿੱਦਾਂ 10 ਕੁ ਕਿਲੋਮੀਟਰ ਇੱਧਰ ਇੱਧਰ।
ਤੇ ਐਰਕੀ ਉਸਤਾਦ ਜੀ ਜਿਹੜਾ ਅੱਸੂ ਦੇ ਵਿੱਚ ਚੌਸਰ ਛੱਡੀ ਆ, ਕਹਿਣ ਡਏ ਹੋ ਤੁਸੀਂ ਵੀ ਲਗਾਤਾਰ 4 ਦਿਨ ਕਬੂਤਰ ਉੱਡੇ ਆ?
4 ਦਿਨ ਉੱਡਿਆ, ਆਪਣੇ ਵੀਰ ਹੀ ਇੱਥੇ ਅੰਮ੍ਰਿਤਸਰ ਹੀ ਰਹਿੰਦਾ, ਪਿੰਡੋਂ ਹੀ ਆ ਵੀਰ ਆਪਣਾ।
ਅੱਛਾ।
ਆਪਣਾ ਭਰਾ ਹੀ ਆ ਜੀ।
ਭਰਾ ਹੀ ਆ, ਠੀਕ ਹੈ, ਠੀਕ ਹੈ। ਉਹਨੇ ਮਤਲਬ ਸਾਰਾ ਕੀਤਾ। ਠੀਕ ਹੈ, ਠੀਕ ਹੈ। ਤੇ ਜ਼ਰੂਰ ਤੁਸੀਂ ਮੈਨੂੰ ਸੱਦਿਓ ਤੇ ਆਪਾਂ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਤੇ ਆਹ ਤੁਹਾਡੀ ਵੀਡੀਓ ਆਪਾਂ ਚੈਨਲ ਤੇ ਲੱਗਣੀ ਆ, ਤੁਸੀਂ ਆਪੇ ਵੇਖ ਲੈਣੀ ਆ।
ਠੀਕ ਹੈ।
ਤੇ ਨੰਬਰ ਮੈਂ ਤੁਹਾਨੂੰ ਆਪਣਾ ਲਿਖਾ ਦਿੰਨਾ। ਤੇ ਜਿੰਨੇ ਵੀ ਤੁਹਾਡੇ ਮਲਵਈਆਂ ਵਾਲੇ ਗਰੁੱਪ ਆ, ਉਹ ਤੁਸੀਂ ਮੈਨੂੰ ਨੰਬਰ ਐਡ ਕਰ ਦਿਓ। ਲਓ ਜੀ, ਅਸਲਾਮ ਵਾਲੇਕਮ ਜੀ।
ਇੱਧਰ ਕਰ ਲਓ ਮੀਟ ਤੋਂ।
ਵਾਲੇਕੁਮ ਸਲਾਮ, ਕੀ ਹਾਲ ਚਾਲ ਵੀਰ ਜੀ, ਠੀਕ ਹੋ?
ਬਸ ਸਭ ਖੈਰ ਖੈਰੀਅਤ ਜੀ, ਤੁਸੀਂ ਸੁਣਾਓ?
ਅਲਹਮਦੁਲਿਲਾ, ਸ਼ੁਕਰ ਅੱਲਾ ਦਾ, ਠੀਕ ਠਾਕ।
ਹਾਂਜੀ, ਕਿਹੜੀ ਛੱਤ ਹੈ ਜੀ ਆਪਣੀ ਲਾਹੌਰ ਦੇ ਵਿੱਚ?
ਮਾਤੜ ਮਾਰੇ ਜੀ।
ਅੱਛਾ ਅੱਛਾ, ਨਦੀਮ ਮੁੱਲਾ ਤਾਰਾਂ ਵਾਲੇ ਉਸਤਾਦ ਜੀ ਹੋਣੀ, ਉਹਨਾਂ ਦੇ ਬਿਲਕੁਲ ਲਾਗੇ ਹੀ ਹੋ ਤੁਸੀਂ ਤੇ।
ਹਾਂਜੀ, ਬਿਲਕੁਲ ਨਾਲ ਹੀ ਹੈਗਾ।
ਨਾਲ ਹੀ ਗਾ। ਇਹ ਤੇ ਲਾਹੌਰ ਦੀਆਂ ਟੌਪ ਛੱਤਾਂ ਹੈਗੀਆਂ ਜੀ, ਮੱਤ ਮਾਰੇ ਤੇ ਨਦੀਮ ਮੁੱਲਾ ਤਾਰਾਂ ਵਾਲੇ ਉਸਤਾਦ ਜੀ ਹੋਣੀ।
ਹਾਂਜੀ, ਬਾਕੀ ਮੁੱਲਾ ਸਾਹਿਬ ਹੁਣ ਰਹਿ ਗਏ ਨੇ, ਅੱਗੇ ਨਾਲੋਂ ਉਹ ਪਹਿਲੇ ਵਾਲੀ ਗੱਲ ਨਹੀਂ ਹੈਗੀ ਹੁਣ।
ਤੇ ਆਹ ਤੁਹਾਡੀ ਜਿਹੜੀ ਆ ਕਲਿੱਪਿੰਗ ਅਸੀਂ ਲੈਣ ਡਏ ਆ, ਇਹ YouTube ਤੇ ਚੜ੍ਹਨੀ ਆ।
ਕੋਈ ਚੱਕਰ ਹੀ ਨਹੀਂ ਯਾਰ।
ਚਲੋ, ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਟਿੱਪ ਹੀ ਦੇ ਦਿਓ, ਸਾਡੇ ਨਵੇਂ ਬੰਦਿਆਂ ਨੂੰ, ਸ਼ੌਕੀਨਾਂ ਨੂੰ ਇੱਕ ਟਿੱਪ ਹੀ ਦੇ ਦਿਓ। ਬਰੀਡਿੰਗ ਦੇ ਵਿੱਚ ਕਬੂਤਰ ਪਾਉਣਾ ਵਾ, ਤਿੰਨ ਕੰਨੀਆਂ ਬਰੋਬਰ ਪਾਵੇ ਬੰਦਾ ਕਿ ਨੌਵੀਂ ਕੰਨੀ ਵੱਡੀ ਪਾਵੇ? ਬਸ ਇਹਦਾ ਜਵਾਬ ਦੇ ਦਿਓ।
ਸਮਝ ਨਹੀਂ ਆਈ।
ਮੈਂ ਕਿਹਾ ਬਰੀਡਿੰਗ ਦੇ ਵਿੱਚ ਕਬੂਤਰ ਨੌਵੀਂ ਕੰਨੀ ਵੱਡੀ ਵਾਲਾ ਕਾਮਯਾਬ ਆ ਕਿ ਤਿੰਨੇ ਬਰੋਬਰ ਹੋਣ ਤਾਂ ਕਾਮਯਾਬ ਆ?
ਉਹ ਯਾਰ, ਹਰ ਬੰਦੇ ਦੀ ਆਪਣੀ ਟੈਕਨੀਕ ਹੈ, ਠੀਕ ਹੈ, ਬਾਕੀ ਦੋਵੇਂ ਠੀਕ ਨੇ, ਦੋਵੇਂ ਕੰਮ ਤਾਂ ਜੋੜ ਤਾਂ ਬਹਿ ਜਾਵੇ ਤੇ ਬੱਚੇ ਉੱਡ ਜਾਂਦੇ, ਭਾਵੇਂ ਗੰਦਾ ਵੀ ਹੋਵੇ।
ਕਬੂਤਰ ਰੇਸ਼ਮ ਹੋਵੇ, ਉਹਨੂੰ ਕਿੱਥੇ ਗਿਣਦੇ ਜੋ?
ਹਾਂਜੀ।
ਰੇਸ਼ਮ ਹੋਵੇ ਕਬੂਤਰ, ਮੁਲਾਇਮ ਹੋਵੇ, ਉਹ ਅੱਸੂ ਦਾ ਹੁੰਦਾ ਕਿ ਜੇਠ ਦਾ ਹੁੰਦਾ?
ਜ਼ਿਆਦਾ ਤਾਂ ਜੇਠ 'ਚ ਹੀ ਉੱਡ ਜਾਂਦਾ ਰੇਸ਼ਮੀ।
ਓ ਜੀ ਰੱਖੋ ਜੱਟਾ, ਜੀ ਰੱਖੋ ਜੱਟਾ, ਕਿਆ ਬਾਤ ਆ।
ਜੱਟ ਆਪਣਾ ਜੱਟ ਭਰਾ ਹੀ ਹੈ।
ਹਾਂ, ਬਹੁਤ ਸੋਹਣਾ, ਬਹੁਤ ਵਧੀਆ ਜਵਾਬ ਦਿੱਤਾ ਜੀ। ਤੇ ਆਹ ਤੁਹਾਡੀ ਵੀਡੀਓ ਤੁਹਾਡੇ ਕੋਲ ਪਹੁੰਚ ਜਾਏਗੀ ਜੀ।
ਕੀ ਚੈਨਲ ਕੀ ਹੈਗਾ ਤੁਹਾਡਾ?
ਆਪਣਾ Kawar batth PIGEONS.
ਚਲੋ ਮੈਂ ਰਵੀ ਨੂੰ ਪੁੱਛ ਲਾਂ।
ਹਾਂਜੀ, ਰਵੀ ਵੀਰ ਜੀ ਤੁਹਾਨੂੰ ਲਿੰਕ ਸੈਂਡ ਕਰ ਦੇਣਗੇ। ਠੀਕ ਹੋ ਗਿਆ ਜਨਾਬ, ਠੀਕ ਹੋ ਗਿਆ ਜੀ। ਪਰ ਵੀਰ ਜੀ, ਤੁਸੀਂ ਜ਼ਰੂਰ ਨੰਬਰ ਮੇਰਾ ਲਿਖ ਲਓ ਤੇ ਆਪਾਂ ਜਿਹੜਾ ਵਾ ਜ਼ਰੂਰ ਮੇਰਾ ਨੰਬਰ ਐਡ ਕਰਿਓ, ਸ਼ੌਂਕ ਕਰਾਇਆ ਕਰਾਂਗੇ।
ਚਾਰ ਪੰਜ ਬਾਜ਼ੀਆਂ ਲਾਗੇ ਲਾਗੇ ਉੱਡਦੀਆਂ। ਆਪਣੇ ਪਹਿਲੀ ਤੇ ਇਨਾਮ ਹੁੰਦਾ ਫਰਿੱਜ, ਕੂਲਰ, ਕੱਪ।
ਠੀਕ ਹੈ।
ਕਲੱਬ ਵੱਲੋਂ ਹੁੰਦੇ ਆ।
ਠੀਕ ਹੈ।
ਦੋ ਮੋਟਰਸਾਈਕਲ ਵੀ ਦਿੰਦੇ ਆ।
ਠੀਕ ਹੈ।
ਫਰਿੱਜ, ਕੂਲਰ ਵੱਖਰੇ।
ਠੀਕ ਹੈ।
ਉਹਦਾ ਕੋਈ ਪੈਸਾ ਐਂਟਰੀ ਚੋਂ ਨਹੀਂ ਕੱਟਣਾ, ਉਹ ਬਸ ਜਿਹੜੇ ਪ੍ਰਧਾਨ ਉਹਨਾਂ ਦੇ।
ਉਹਨਾਂ ਦੇਣਾ ਆਪਣੇ ਕੋਲੋਂ। ਠੀਕ ਹੈ। ਲਓ ਜੀ, ਇਹ ਜੀ ਸਾਡੇ ਗੋਰੇ ਵੀਰ ਜੀ ਹੋਣੀ ਮਲਵਈਆਂ ਦਾ ਸ਼ੌਂਕ ਕਰਦੇ ਆ ਤੇ 2026 ਵਾਸਤੇ ਇਹਨਾਂ ਨੂੰ ਬੈਸਟ ਆਫ ਲੱਕ ਜੀ। ਚੇਤ, ਵਿਸਾਖ, ਜੇਠ, ਹਾੜ ਵਧੀਆ ਉੱਡਣ ਤੇ ਅਸੀਂ ਵੀ ਉੱਥੇ ਜਾ ਕੇ ਸ਼ੂਟ ਕਰਾਂਗੇ। ਠੀਕ ਹੈ ਜੀ, ਧੰਨਵਾਦ ਜੀ। ਤੇ ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ ਦਾ ਜੀ।